ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਅੰਦਰ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਸਿਆਸੀ ਝਟਕਾ ਲੱਗਾ, ਜਦੋਂ ਹਲਕਾ ਖੇਮਕਰਨ ਦੇ ਪਿੰਡ ਬੇਗੇਪੁਰ ਦੇ ਮੌਜੂਦਾ ਮੈਂਬਰ ਗੁਰਦੀਪ ਸਿੰਘ ਜੈਮਲ ਸਿੰਘ ਆਪਣੇ ਅਨੇਕਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਕਾਂਗਰਸ ਵਿੱਚ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਬੜੀ ਗਰਮਜੋਸ਼ੀ ਨਾਲ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਪਾਰਟੀ ਅੰਦਰ ਸ਼ਾਮਲ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਸਾਬਕਾ ਸਰਪੰਚ ਸਾਰ ਸਿੰਘ ਦਾਸੂਵਾਲ, ਸੁਖ ਮਹਿਮੂਦਪੁਰ, ਸਾਬਕਾ ਸਰਪੰਚ ਰਣਜੀਤ ਸਿੰਘ ਅਤੇ ਹੋਰ ਵੀ ਸੀਨੀਅਰ ਕਾਂਗਰਸੀ ਆਗੂ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਐਮਐਲਏ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਜਿਹੜੀ ਗੱਲ ਕੰਵਲ ਹੋਣਾਂ ਦੱਸੀ ਆ ਵੀ ਸਰਦਾਰ ਗੁਰਦੀਪ ਹੋਣਾਂ ਨੇ ਜਿਹੜੀ ਇੰਨੀ ਮਿਹਨਤ ਕੀਤੀ ਪਾਰਟੀ ਲਈ, ਮੈਂ ਸਮਝਦਾ ਵੀ ਜੇ ਸਰਦਾਰ ਗੁਰਦੀਪ ਸਿੰਘ ਜਾ ਕੇ ਉੱਥੇ ਸ਼ਾਹਕੋਟ ਦੀ ਇਲੈਕਸ਼ਨ ਦੇ ਵਿੱਚ ਦੂਜੇ ਤੀਜੇ ਜ਼ਿਲ੍ਹੇ ਦੇ ਵਿੱਚ ਜਾ ਕੇ ਤੇ ਬੇਝਿਜਕ ਹੋ ਕੇ ਉੱਥੇ ਇੰਨੀ ਮਿਹਨਤ ਕੀਤੀ ਆ, ਤੇ ਕਿਉਂ ਨਾ ਉਹ ਆਪਣੇ ਲਈ ਵੀ ਇੰਨੀ ਮਿਹਨਤ ਕਰੂਗਾ।
ਸਰਦਾਰ ਸੁਖਪਾਲ ਸਿੰਘ ਭੁੱਲਰ ਦੀ ਸਾਰੀ ਟੀਮ ਨੂੰ ਜੀ ਆਇਆਂ ਆਖਦੇ ਹਾਂ। ਭੁੱਲਰ ਸਾਹਿਬ, ਜਿਹੜੀਆਂ ਕੰਵਲ ਜਿਹੜੀਆਂ ਗੱਲਾਂ ਕੀਤੀਆਂ ਵਾ, ਬਿਲਕੁਲ ਖਰੀਆਂ ਵਾ। ਅਸੀਂ ਸ਼ਾਂਤਮਈ ਮਾਹੌਲ ਨਾਲ 5 ਸਾਲ ਕੱਢੇ ਆ। ਬਾਕੀ ਕੋਈ ਬੰਦਾ ਬਰਾਬਰ ਦਾ ਆ ਕੇ ਕਿਸੇ ਨਾਲ ਗੱਲ ਕਰੇ ਨਾ, ਤੇ ਉਹਦੀ ਜਰੀ ਵੀ ਜਾਂਦੀ ਆ। ਐਵੇਂ ਦੁੱਕੀ ਤਿੱਕੀ ਬੰਦਾ ਹੀ ਉੱਠ ਕੇ ਮੈਂ ਜਾਣ ਕੇ ਆ ਉੱਥੇ ਆ ਹੋ ਗਿਆ ਜੀ, ਇੱਥੇ ਆ ਹੋ ਗਿਆ, ਇਹ ਗੱਲਾਂ ਕੋਈ ਏਡੀਆਂ ਵਧੀਆ ਨਹੀਂ ਆ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਕਿਸੇ ਨੂੰ ਦਬਾਇਆ ਨਹੀਂ। ਤੇ ਜਦੋਂ ਨਜਾਇਜ਼ ਹੀ ਐਵੇਂ ਜਾਣ ਕੇ ਜੇ ਕਿਸੇ ਦੇ ਅਸੀਂ ਕੋਲੋਂ ਕੰਮ ਕਰਾਉਣ ਡਏ ਆ, ਕਿਸੇ ਦਾ ਇੱਟ ਦਾ ਘੜੁਕਾ ਆ, ਉਹਦੀ ਪਰਚੀ ਫੜ ਲਈ ਆ ਜੀ, ਇਹ ਸਾਡੇ ਖਾਤੇ ਚੋਂ ਇੱਟ ਆਈ ਆ। ਉਹ ਜਿੱਥੇ 10 ਰੁਪਈਏ ਤੇਰੇ ਐਮਐਲਏ ਨੇ ਦਿੱਤੇ, ਉਹ ਸਾਨੂੰ ਦੱਸ, ਉਹ ਸਾਨੂੰ ਦੱਸ, ਅਸੀਂ ਉੱਥੇ ਜਾ ਕੇ ਮੱਥਾ ਟੇਕੀਏ ਵੀ ਕਿੱਥੇ ਤੇਰਾ ਖਾਤਾ, ਕਿੱਥੇ ਤੇਰੀ ਗ੍ਰਾਂਟ, ਕਿਹੜੇ ਭੱਠੇ ਨਾਲ ਤੇਰੀ ਜੁੜੀ ਆ, ਵੀ ਤੇਰੇ ਕਿਹੜੇ ਖਾਤੇ ਚੋਂ ਪੈਸੇ ਕੱਟੇ ਗਏ। ਇਹੋ ਜਿਹੇ ਤੇ ਐਮਐਲਏ ਸਾਹਿਬ ਇਹ ਕਰਤੂਤਾਂ ਕਰਨ ਡਏ ਆ। ਅਸੀਂ ਆਪਦੇ ਘਰ ਦੇ ਕੋਈ ਅਸੀਂ ਨਿੱਜੀ ਕਿਸੇ ਦਾ ਸੱਜਣਤਾ ਹੀ ਕਰਨਾ ਵਾਅਦਾ ਕੀਤਾ ਤੇ ਅਸੀਂ ਪੁਗਾ ਸਕਦੇ ਆ, ਏਡੀ ਗੱਲ ਨਹੀਂ ਗੀ। ਇਹ ਮਤਲਬ ਹੈ ਮੈਂ ਸਰਪੰਚ ਆ ਜੀ, ਵੇਖੋ ਏਡੀ ਘਟੀਆ ਕਰਤੂਤ ਹੀ। ਕਿਸੇ ਨੇ ਇੱਟ ਸਟਾਉਣੀ ਆ ਨਾ ਕਿਸੇ ਨੇ 1000, ਉਹ ਵੀ ਸਰਪੰਚ ਕੋਲੇ ਜਾਵੇ ਵੀ ਮੈਂ ਇੱਟ 1000 ਸਟਾਉਣੀ ਆ ਤੇ ਸਰਪੰਚ ਸਾਹਿਬ ਸਾਨੂੰ ਪਰਮਿਸ਼ਨ ਦਿਓ, ਕਿਹੜੇ ਭੱਠੇ ਤੇ ਜਾਈਏ। ਮੈਂ ਤੇ ਇੰਨਾ ਕੁ ਆਂਹਦਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਲ ਕੀਤੀ, ਉਹ ਸਾਨੂੰ ਹੀ ਪਤਾ ਵਾ ਜਿਨ੍ਹਾਂ ਦੇ ਪਿੱਛੇ ਅਸੀਂ ਧੱਕੇ ਕੀਤੇ ਖਾਧੇ ਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਰਲ ਕੇ। ਤਗੜੇ ਹੋ ਕੇ ਮੇਰੇ ਵੀਰ ਹੱਲਾ ਮਾਰੋ, ਇਹਨਾਂ ਨੂੰ ਪਤਾ ਲੱਗ ਜੇ ਐਰਕੀ ਵੀ ਕਿਹਦੇ ਨਾਲ ਧੱਕੇਸ਼ਾਹੀ ਕੀਤੀ ਆ। ਆਂਦਾ ਸੀ ਝੋਲੇ ਦੇ ਵਿੱਚੋਂ ਸਰਪੰਚੀਆਂ ਨਿਕਲਦੀਆਂ ਤੇ ਐਰਕੀਆਂ ਅੱਜ ਆਪ ਹੀ ਇਹਨਾਂ ਨਾਲ ਦੋਵਾਂ ਨੂੰ ਹੱਦ ਜ਼ਿਆਦਾ ਇਹਨੇ ਮਾੜੀ ਕਰਤੂਤ ਕੀਤੀ। ਹਰ ਪਿੰਡ ਦੇ ਵਿੱਚ ਇਹਨੇ ਝੋਲੇ ਚੋਂ ਸਰਪੰਚੀਆਂ ਕੱਢੀਆਂ ਵਾ, ਪੈਸੇ ਲੈ ਕੇ ਇਹਨੇ ਸਰਪੰਚ ਬਣਾਏ ਆ। ਇਹਨੂੰ ਪਤਾ ਜੇ ਮੈਦਾਨ ਦੇ ਵਿੱਚ ਮੈਨੂੰ ਤਾਰਦਾ ਮੇਰੇ ਸਾਹਮਣੇ ਸਰਪੰਚ ਨੂੰ ਜਿਹਨੂੰ ਤਾਰਨਾ ਸੀ ਤੇ ਫੇਰ ਪਤਾ ਲੱਗਦਾ ਇਹਦੀਆਂ ਵੋਟਾਂ ਕਿੰਨੀਆਂ ਸੀ। ਅੱਜ ਇਹਨਾਂ ਤੋਂ ਅੱਕਿਆ ਸੜਿਆ ਗਿਆ। ਅੱਜ ਇਹਨਾਂ ਦੇ ਮੈਂ ਕਾਂਗਰਸ ਭਾਜੀ ਉਹਨਾਂ ਦੇ ਨਾਲ, ਸੁਖਪਾਲ ਭੁੱਲਰ ਸਾਹਿਬ ਦੇ ਨਾਲ ਤੁਰਿਆ ਵਾਂ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੂੰਗਾ। ਇਹ ਤੋਂ ਕਾਹਨੂੰ ਇਹਨੇ ਦੱਸੀ ਵੋਟਾਂ ਆਪਦੇ ਪਿੰਡ ਚੋਂ ਕਿੰਨੀਆਂ ਕੁ ਕੱਢ ਕੇ ਫੋਨਾਂ ਆਮ ਪਾਰਟੀ ਦੀਆਂ। ਜੇ 5 ਤੋਂ 10 ਵੋਟਾਂ ਨਿਕਲ ਗਈਆਂ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਇਹਨਾਂ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਇਕੱਠ ਵੀ ਕਰਾਉਂਗਾ ਜਿੰਨੀ ਮੈਂ ਜੋਗਾ ਵਾਂ, ਭਾਈ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੂੰਗਾ।
ਅਫਸਰਾਂ ਦੀ ਡਿਊਟੀ ਲਾ ਦਿੰਦਾ, ਇਹੋ ਕਰਦਾ ਵੀ ਜੇ ਅੰਮ੍ਰਿਤਸਰ ਨੂੰ ਆਉਣਾ ਤੇ ਜੋ ਡੀਸੀ, ਜੋ ਪ੍ਰਸ਼ਾਸਨ ਹੈ ਸਾਰਾ ਵੀ ਉਹਦੀ ਦੇਖ ਰੇਖ 'ਚ ਲੱਗੋ। ਮੁੱਖ ਮੰਤਰੀ ਤੋਂ ਵੱਡਾ ਉਹਦਾ ਕੰਮ ਹੈ। ਤਿੰਨ ਚਾਰ ਰਲੇ, ਇੱਕ ਕੇਜਰੀਵਾਲ, ਇੱਕ ਸਿਸੋਦੀਆ, ਇੱਕ ਪਤਾ ਨਹੀਂ ਹੋਰ ਕਿਹੜਾ ਵਾ, ਪਤਾ ਕਿ ਇਹਦਾ ਇੱਕ ਦੋ ਦੋ ਜੈਨ ਹੈ, ਉਹਨੂੰ ਇੱਕ ਇੱਧਰ ਨਿਕਲ ਜਾਂਦਾ, ਇੱਕ ਉੱਧਰ ਨਿਕਲ ਜਾਂਦਾ ਤੇ ਸਾਰਾ ਜਿਹੜਾ ਪ੍ਰਸ਼ਾਸਨ ਹੈ, ਜੋ ਬੀਡੀਓ ਤੋਂ ਲੈ ਕੇ ਡੀਸੀ ਤੱਕ ਤੇ ਉਹਨਾਂ ਦੇ ਮਗਰ ਤੁਰੇ ਫਿਰਦੇ, ਤਹਿਸੀਲਦਾਰਾਂ ਤੋਂ ਲੈ ਕੇ ਤੇ ਲੋਕੀ ਵਿਚਾਰੇ ਤਹਿਸੀਲਾਂ 'ਚ ਆਪਦੀਆਂ ਰਜਿਸਟਰੀਆਂ ਕਰਾਉਣ ਨੂੰ ਬੈਠੇ ਰਹਿੰਦੇ, ਬੀਡੀਓ ਤੋਂ ਆਪਦੇ ਕੰਮ ਕਰਾਉਣ ਨੂੰ ਬੈਠੇ ਰਹਿੰਦੇ, ਹੋਰ ਕੰਮਾਂ ਕਾਰਾਂ ਨੂੰ ਵਾਂਝੇ ਬੈਠੇ ਰਹਿੰਦੇ, ਵੀ ਸਾਰੀ ਅਫਸਰਸ਼ਾਹੀ ਤਾਂ ਉਹਨਾਂ ਦੀ ਖਾਤਰਦਾਰੀ 'ਚ ਲੱਗੀ। ਪਰ ਪਹਿਲੀ ਵਾਰੀ ਹੋਇਆ ਵੀ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਰਾਜਸਥਾਨ ਤੇ ਹਰਿਆਣੇ ਦੇ ਮੁੰਡੇ ਭਰਤੀ ਕੀਤੇ। ਔਰ ਪੰਜਾਬ ਦੀਆਂ ਜਿਹੜੀਆਂ ਜਿਹੜੀਆਂ ਗੱਲਾਂ ਕਰਦੇ, ਇਹੋ ਗੱਲਾਂ ਕਰਦੇ, ਤੈਨੂੰ ਜ਼ਿਆਦਾ ਪਤਾ ਨਾ ਮੇਰੇ ਤੋਂ, ਵੀ ਪੰਜਾਬ ਦੀ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ, ਸਾਡੇ ਨੌਜਵਾਨ ਜਿਹੜੇ ਆ ਉਹ ਸਰਕਾਰਾਂ ਚਲਾਉਣਗੇ। ਤੇ ਹੁਣ ਆਹ ਨੌਜਵਾਨਾਂ ਨੂੰ ਕੀ ਹੋਇਆ? ਤੁਹਾਡੇ ਚੋਂ ਬਣਿਆ ਕੋਈ ਸਰਕਾਰ ਦਾ ਕੋਈ ਚੇਅਰਮੈਨ? ਜਿਹੜੇ ਪਿੱਛੇ ਜਿਹੇ ਚੇਅਰਮੈਨ ਲਾਏ ਸਾਰੇ ਤੇ ਦਿੱਲੀਓਂ ਲਾ ਤੇ, ਉੱਥੋਂ ਜਿਹੜੇ ਵਿਹਲੇ ਹੋ ਗਏ, ਜਿਹੜੇ ਲੋਕਾਂ ਨੇ ਮਾਂਜ ਕੇ ਘਲਾਏ ਆ, ਉਹ ਆ ਕੇ ਤੇ ਪੰਜਾਬ ਦੇ ਵਿੱਚ ਹੁਣ ਪੰਜਾਬ ਦੀਆਂ ਕਾਰਪੋਰੇਸ਼ਨਾਂ ਦੇ ਚੇਅਰਮੈਨ ਲੱਗੇ। ਇਹੋ ਗੱਲ ਹੀ। ਸੋ ਆਹ ਤੇ ਇਹਨਾਂ ਦੀ ਕਰਤੂਤ ਆ। ਤੇ ਵੇਖੋ, ਪੈਸੇ ਤੇ ਉਹੋ ਹੀ ਹੋਣੇ ਸਰਕਾਰ ਕੋਲ। ਹੁਣ ਆਪਾਂ ਫਸਲ ਆਉਣੀ ਆ, ਜੇ ਆਪਣੇ ਕੋਲ 5 ਲੱਖ ਜਾਂ 10 ਲੱਖ ਦੀ ਵੱਟਿਆ ਜਾਂਦਾ ਤੇ ਆਪਾਂ ਉਸੇ ਪੈਸੇ ਨਾਲ ਹੀ ਚਾਹੇ ਘਰ ਬਣਾ ਲਈਏ, ਗੱਡੀ ਬਣਾ ਲਈਏ, ਵਿਆਹ ਸ਼ਾਦੀ ਕਰ ਲਈਏ ਜਾਂ ਹੋਰ ਕਿਸੇ ਕੰਮ ਤੇ ਲਾ ਲਈਏ। ਤੇ ਚਾਹੇ ਸਰਕਾਰ ਦਾ ਵੀ ਇਹੋ ਹਿਸਾਬ ਹੈ ਵੀ ਜਿਹੜੀ ਪੈਸਾ ਸਰਕਾਰ ਕੋਲ ਇਕੱਠਾ ਹੋਣਾ, ਚਾਹੇ ਪਿੰਡਾਂ ਦੀ ਡਿਵੈਲਪਮੈਂਟ ਤੇ ਲਾ ਲਈਏ, ਚਾਹੇ ਹੋਰ ਕੰਮਾਂ 'ਚ ਲਾ ਲਈਏ, ਤੇ ਚਾਹੇ ਹੈਲੀਕਾਪਟਰ 'ਚ ਤੇਲ ਫੂਕ ਕੇ ਤੇ ਬਾਹਰ ਗੇੜੇ ਕੱਢਦੇ ਫਿਰੀਏ। ਸੋ ਇਸ ਕਰਕੇ ਇਹ ਜਿੱਥੇ ਨੌਕਰੀਆਂ ਵੀ ਬਾਹਰਲਿਆਂ ਨੂੰ ਦਿੱਤੀਆਂ, ਚੇਅਰਮੈਨੀਆਂ ਤੇ ਉਹਦੀਆਂ ਅਹੁਦੇਦਾਰੀਆਂ ਜਿਹੜੀਆਂ ਉਹ ਵੀ ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਲਿਆ ਕੇ ਤੇ ਇੱਥੇ ਤਾਂ ਆਪਣੇ ਸਿਰ ਤੇ ਬਿਠਾਇਆ ਵਾ। ਸੋ ਇਸ ਚੀਜ਼ ਤੋਂ ਭਰਾਓ ਆਪਾਂ ਨੂੰ ਕੁਛ ਸਿੱਖਣਾ ਚਾਹੀਦਾ, ਲੈਣਾ ਚਾਹੀਦਾ ਵੀ ਸਾਡਾ ਜਿਹੜਾ ਜੋ ਵੀ ਸਾਡਾ ਧਨ ਆ, ਸਾਡਾ ਹੱਕ ਆ, ਉਹ ਇੱਕ ਸਿੱਧੇ ਤੌਰ ਦੇ ਉੱਤੇ ਜਿਹੜੇ ਆਪ ਵਾਲੇ, ਝਾੜੂ ਵਾਲੇ ਇਹ ਡਾਕਾ ਮਾਰਨ ਡਏ। ਸਾਡੇ ਹੱਕਾਂ ਨੂੰ ਜਿਹੜਾ ਉਹ ਰਾਖੀ ਕੀ ਕਰਨੀ ਸੀ, ਉਹ ਤਾਂ ਖੋਹ ਖੋਹ ਕੇ ਦੂਜੇ ਸੂਬਿਆਂ ਦੇ ਲੋਕਾਂ ਨੂੰ ਦੇਣ ਡਏ, ਕਦੀ ਕਾਂਗਰਸ ਜਾਂ ਅਕਾਲੀਆਂ ਦੇ, ਕਿਉਂਕਿ ਉਹ ਵੀ ਇੱਥੋਂ ਦੀ ਪੰਜਾਬ ਦੀ ਪਾਰਟੀ। ਕਦੇ ਸੁਣਿਆ ਹੈ ਵੀ ਬਾਹਰਲੇ ਸੂਬਿਆਂ ਤੋਂ ਆ ਕੇ ਕਿਸੇ ਨੇ ਕੋਈ ਚੇਅਰਮੈਨ ਲਾਤਾ ਜਾਂ ਕਿਸੇ ਨੂੰ ਹੋਰ ਕੋਈ ਦੇਤਾ?
ਸੋ ਇਹੋ ਜਿਹੇ ਹਾਲਾਤ ਬਣੇ ਪਏ। ਤਗੜੇ ਹੋ ਕੇ ਮੇਰੇ ਵੀਰ ਸਾਰੇ ਹਿੰਮਤ ਮਾਰ ਕੇ ਇਸੇ ਤਰੀਕੇ ਦੇ ਨਾਲ ਜਿਹੜਾ ਸਾਲ ਡੂਢ ਸਾਲ ਰਹੇਗਾ, ਜਿੱਥੇ ਜਿੱਥੇ ਵੀ ਆਪਣਾ ਕੋਈ ਭੈਣ ਭਰਾ ਸੱਜਣ ਮਿੱਤਰ ਬੈਠਾ ਵਾ, ਉਹਨਾਂ ਨਾਲ ਜੁੜ ਕੇ ਆਪਾਂ ਤਕੜੇ ਹੋ ਕੇ ਜਿਹੜਾ ਮਾਹੌਲ ਜਿਹੜਾ ਬਣਿਆ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ, ਕਿਉਂਕਿ ਵੇਖੋ ਕੋਈ ਚੀਜ਼ਾਂ ਬੰਦਾ ਕਹਿੰਦਾ ਵੀ ਵੋਟਾਂ ਨਾਲ ਤੇ ਕੋਈ ਰੱਜ ਨਹੀਂ ਸਕਦਾ, ਜਿੰਨੀਆਂ ਪੈ ਜਾਣ ਉਨੀਆਂ ਥੋੜ੍ਹੀਆਂ। ਇਹ ਤਾਂ ਹੈ ਨਹੀਂ ਵੀ ਆਪਣਾ ਵੀ ਮੈਂ ਹੁਣ ਦੋ ਖਾ ਲਈਆਂ, ਮੇਰਾ ਢਿੱਡ ਭਰ ਗਿਆ, ਮੈਂ ਹੋਰ ਨਹੀਂ ਖਾ ਸਕਦਾ। ਵੋਟਾਂ ਨਾਲ ਤੇ ਨੋਟਾਂ ਨਾਲ ਕੋਈ ਨਹੀਂ ਰੱਜਦਾ, ਨਾ ਅਡਾਨੀ ਤੇ ਅੰਬਾਨੀ ਉਹ ਨੋਟਾਂ ਨਾਲ ਨਹੀਂ ਰੱਜਦੇ ਤੇ ਆਪਾਂ ਵੋਟਾਂ ਨਾਲ ਨਹੀਂ ਰੱਜਦੇ। ਤੇ ਜਿੰਨੀਆਂ ਪੈ ਜਾਣ ਉਨੀਆਂ ਹੀ ਥੋੜ੍ਹੀਆਂ। ਸੋ ਤਗੜੇ ਹੋ ਕੇ ਸਾਰੇ ਮੇਰੇ ਭਰਾ, ਖਾਸ ਤੌਰ ਤੇ ਨੌਜਵਾਨ ਵੀਰ, ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਜਿਨ੍ਹਾਂ ਨੇ ਅੱਜ ਆਸ਼ੀਰਵਾਦ ਸਾਨੂੰ ਦਿੱਤਾ ਵਾ, ਪਾਰਟੀ ਨੂੰ ਦਿੱਤਾ, ਔਰ ਤਗੜੇ ਹੋ ਕੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਰਲ ਮਿਲ ਕੇ ਇਕੱਠੇ ਹੋ ਕੇ, ਔਰ ਖਾਸ ਤੌਰ ਤੇ ਜਿਹੜੀ ਕਾਂਗਰਸ ਦੀ ਸਾਡੀ ਸਾਰੀ ਪੁਰਾਣੀ ਟੀਮ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਰਣਜੀਤ ਸਿੰਘ ਔਰ ਸਾਰੇ ਨਗਰ ਦਾ ਔਰ ਸਾਰੇ ਬਾਕੀ ਵੀ ਸਾਰੇ ਸਾਥੀਆਂ ਦਾ, ਵੀ ਜਿਹੜੀ ਹਿੰਮਤ ਔਰ ਉਪਰਾਲੇ ਦੇ ਨਾਲ ਤੁਸੀਂ ਅੱਜ ਸਾਰਿਆਂ ਨੂੰ ਆਪਣਾ ਗੁਰਦੀਪ ਸਿੰਘ ਦੇ ਨਾਲ ਆਪਣਾ ਸਰਬਜੀਤ ਸੋਹਣੂ, ਸਲਵਿੰਦਰ ਸੋਹਣੂ, ਜਗਜੀਤ ਸਿੰਘ, ਇੰਦਰਜੀਤ ਸਿੰਘ, ਜਗਰਾਜ ਸਿੰਘ, ਗੁਰਬੀਰ ਸਿੰਘ ਫੌਜੀ ਸਾਹਿਬ, ਰਣਜੀਤ ਸਿੰਘ, ਪ੍ਰਦੀਪ ਸਿੰਘ, ਜੈਮਲ ਸਿੰਘ, ਸੋਨੂ ਡੀਜੇ, ਅਮਰਾਓ ਸਿੰਘ, ਦਵਿੰਦਰ ਸਿੰਘ, ਬਲਕਾਰ ਸਿੰਘ, ਜੋਗਾ ਸਿੰਘ, ਸਤਨਾਮ ਸਿੰਘ ਤੇ ਹਰਜਿੰਦਰ ਸਿੰਘ ਔਰ ਸਾਰੇ ਸਾਥੀਆਂ ਦੇ ਨਾਲ ਜਿਹੜੇ ਤਕਰੀਬਨ ਇਹ 17-18 ਪਰਿਵਾਰ ਜਿਹੜੇ ਆ, ਇਹ ਕਾਂਗਰਸ ਦੇ ਸ਼ਾਮਲ ਹੋਏ ਆ ਜੀ। ਇਹਨਾਂ ਨੇ ਅੱਜ ਇੱਕ ਪਹਿਲ ਕਦਮੀ ਕਰਕੇ ਇੱਕ ਸਟੈਪ, ਇੱਕ ਪੈਰ ਅੱਗੇ ਪੁੱਟਿਆ ਵਾ ਤੇ ਆਪਣਾ ਫਰਜ਼ ਬਣਦਾ ਵਾ ਦੋ ਪੁੱਟ ਕੇ ਇਹਨਾਂ ਨੂੰ ਆਪਦੀ ਹਿੱਕ ਨਾਲ ਲਾ ਕੇ ਇਹਨਾਂ ਦੇ ਲਾਏ ਆਉਣ।